ਪ੍ਰਸਿੱਧ ਸਮਾਜ ਸੇਵਕ ਕੁਮਾਰ ਪੇਂਟਰ ਦੀ ਅਗਵਾਈ ਵਿੱਚ ਮਾਨਵਤਾ ਦੀ ਸੇਵਾ ਨੂੰ ਸਮਰਪਿਤ ਸਰਵ ਪਿੱਤਰੀ ਮੁਕਤੀ ਅਤੇ ਮਾਨਵ ਕਲਿਆਣ ਸੰਸਥਾ ਵੱਲੋਂ ਮੁਕੇਰੀਆਂ ਰੇਲਵੇ ਸਟੇਸ਼ਨ, ਜਿੱਥੇ ਪਿਛਲੇ ਲੰਬੇ ਸਮੇਂ ਤੋਂ ਯਾਤਰੀਆਂ ਲਈ ਮੌਸਮ ਅਨੁਸਾਰ ਗਰਮ ਅਤੇ ਠੰਡੇ ਪਾਣੀ ਦੀ ਸੇਵਾ ਚਲਾਈ ਜਾ ਰਹੀ ਹੈ, ਜਿਸ ਨੂੰ ਦੇਖਣ ਲਈ ਤਹਿਸੀਲਦਾਰ ਮੁਕੇਰੀਆਂ ਮਨੀਸ਼ ਕੁਮਾਰ ਉਚੇਚੇ ਤੌਰ ਤੇ ਪੁੱਜੇ, ਜਿੱਥੇ ਉਹਨਾਂ ਦਾ ਸਵਾਗਤ ਸੰਸਥਾ ਸੰਸਥਾਪਕ ਕੁਮਾਰ ਪੇਂਟਰ ਦੀ ਅਗਵਾਈ ਵਿੱਚ ਸਮੂਹ ਸੰਸਥਾ ਵੱਲੋਂ ਕੀਤਾ ਗਿਆ। ਜ਼ਿਕਰਯੋਗ ਹੈ ਕਿ ਇਸ ਸੰਸਥਾ ਵੱਲੋਂ ਵੱਖ-ਵੱਖ ਤਰ੍ਹਾਂ ਦੇ ਸਮਾਜ ਸੇਵਾ ਦੇ ਕੰਮ ਕੀਤੇ ਜਾਂਦੇ ਹਨ, ਜਿਨ੍ਹਾਂ ਵਿੱਚ ਲਾਵਾਰਸ ਲਾਸ਼ਾਂ ਦਾ ਸੰਸਕਾਰ ਕਰਕੇ ਹਰ ਸਾਲ ਉਹਨਾਂ ਦੀਆਂ ਅਸਥੀਆਂ ਨੂੰ ਵੱਖ-ਵੱਖ ਧਾਰਮਿਕ ਸਥਾਨਾਂ ਤੇ ਵਿਧੀ ਪੂਰਵਕ ਪ੍ਰਵਾਹ ਕਰਕੇ ਪਿੰਡਦਾਨ ਅਤੇ ਤਰਪਣ ਕਰਨਾ, ਚੁਣੌਤੀਗ੍ਰਸਤ ਬੱਚਿਆਂ ਨੂੰ ਸਕੂਲ ਲਿਆਉਣ ਲਿਜਾਣ ਲਈ ਫ੍ਰੀ ਵੈਨ ਸੇਵਾ, ਜ਼ਰੂਰਤਮੰਦ ਅਤੇ ਬੇਸਹਾਰਾ ਮਰੀਜ਼ਾਂ ਲਈ ਫ੍ਰੀ ਐਂਬੂਲੈਂਸ ਸੇਵਾ, ਪ੍ਰਾਇਮਰੀ ਸਕੂਲ ਦੇ ਬੱਚਿਆਂ ਨੂੰ ਸਕੂਲ ਲਿਆਉਣ ਲਿਜਾਣ ਲਈ ਫ੍ਰੀ ਵੈਨ ਸੇਵਾ, ਨਿਆਸਰੇ ਸਕੂਲੀ ਬੱਚਿਆਂ ਦੀਆਂ ਫੀਸਾਂ, ਵਰਦੀਆਂ ਅਤੇ ਕਾਪੀਆਂ ਕਿਤਾਬਾਂ ਦੀ ਸੇਵਾ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਕੀਤੀ ਜਾ ਰਹੀ ਹੈ। ਇਸ ਮੌਕੇ ਤਹਿਸੀਲਦਾਰ ਮਨੀਸ਼ ਕੁਮਾਰ ਹੋਰਾਂ ਸੰਸਥਾ ਵੱਲੋਂ ਕੀਤੇ ਜਾਂਦੇ ਸਮਾਜ ਸੇਵਾ ਦੇ ਕੰਮਾਂ ਦੀ ਸ਼ਲਾਘਾ ਕਰਦਿਆਂ ਲੋਕਾਂ ਨੂੰ ਸੰਸਥਾ ਦੇ ਸਹਿਯੋਗ ਦੀ ਅਪੀਲ ਕੀਤੀ। ਇਸ ਦੇ ਨਾਲ ਹੀ ਸੰਸਥਾ ਸੰਸਥਾਪਕ ਕੁਮਾਰ ਪੇਂਟਰ ਹੋਰਾਂ ਵੀ ਤਹਿਸੀਲਦਾਰ ਹੋਰਾਂ ਦਾ ਸੇਵਾ ਸਥਲ ਦਾ ਵਿਜ਼ਿਟ ਕਰਕੇ ਸੰਸਥਾ ਦਾ ਹੌਸਲਾ ਅਫਜ਼ਾਈ ਕਰਨ ਤੇ ਧੰਨਵਾਦ ਕੀਤਾ ਅਤੇ ਸੰਸਥਾ ਦਾ ਸਹਿਯੋਗ ਕਰਨ ਵਾਲੇ ਦਾਨਵੀਰ ਸੱਜਣਾਂ ਦਾ ਧੰਨਵਾਦ ਕਰਦਿਆਂ ਇਹ ਸਮਾਜ ਸੇਵਾ ਦੇ ਕੰਮ ਜਾਰੀ ਰੱਖਣ ਲਈ ਅੱਗੇ ਵੀ ਸਹਿਯੋਗ ਦੀ ਅਪੀਲ ਕੀਤੀ। News Charda Punjab ਲਈ ਧਰਮਚੰਦ, ਮੁਕੇਰੀਆਂ।
ਅੱਜ ਮੈਨੂੰ ਇੱਥੇ ਸਰਵ ਪਿੱਤਰੀ ਮੁਕਤੀ ਮਾਨਵ ਕਲਿਆਣ ਸੰਸਥਾ ਵੱਲੋਂ ਆਮੰਤਰਿਤ ਕੀਤਾ ਗਿਆ ਸੀ। ਮੈਂ ਪਹਿਲਾਂ ਤਾਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਵੀ ਇਹਨਾਂ ਨੇ ਇੱਥੇ ਬੁਲਾ ਕੇ ਮਾਣ ਬਖਸ਼ਿਆ। ਇਸ ਸੰਸਥਾ ਵੱਲੋਂ ਬਹੁਤ ਹੀ ਸਮਾਜ ਸੇਵਾ ਦੇ ਕੰਮ ਜਿਹੜੇ ਆ ਮੁਕੇਰੀਆਂ ਵਿੱਚ ਕੀਤੇ ਜਾ ਰਹੇ ਆ। ਰੇਲਵੇ ਸਟੇਸ਼ਨ ਤੇ ਇਹਨਾਂ ਨੇ ਅੱਜ ਜਿੱਦਾਂ ਸਰਦੀਆਂ ਚੱਲ ਰਹੀਆਂ ਤਾਂ ਇਹਨਾਂ ਵੱਲੋਂ ਗਰਮ ਪਾਣੀ ਦਾ ਇੰਤਜ਼ਾਮ ਕੀਤਾ ਜਾਂਦਾ ਯਾਤਰੀਆਂ ਲਈ, ਗਰਮੀਆਂ ਨੂੰ ਠੰਡੇ ਪਾਣੀ ਦਾ ਇੰਤਜ਼ਾਮ ਕੀਤਾ ਜਾਂਦਾ। ਇਹਨਾਂ ਨੇ ਬਹੁਤ ਹੀ ਵਧੀਆ ਅੰਦਰ ਆਪਣੇ ਪੈਸੇ ਵਗੈਰਾ ਇਕੱਠੇ ਕਰਕੇ ਸੇਵਾ ਕਰਨ ਲਈ ਅੰਦਰ ਪ੍ਰੋਜੈਕਟ ਵਗੈਰਾ ਬਣਾਇਆ ਪੂਰਾ, ਜਿਹੜਾ ਇਹਨਾਂ ਨੇ ਠੰਡੇ ਤੇ ਪਾਣੀ ਗਰਮ ਕਰਨ ਦੇ ਲਈ। ਇਸ ਤੋਂ ਇਲਾਵਾ ਇਹਨਾਂ ਦੇ ਹੋਰ ਵੀ ਇਲਾਕੇ ਦੇ ਵਿੱਚ ਬਹੁਤ ਸਮਾਜ ਸੇਵੀ ਕੰਮ ਜਿਹੜੇ ਇਹਨਾਂ ਵੱਲੋਂ ਕੀਤੇ ਜਾਂਦੇ ਆ। ਕਰੋਨਾ ਦੇ ਟਾਈਮ ਤੇ ਵੀ ਇਹਨਾਂ ਨੇ ਬਹੁਤ ਜਿਹੜੀਆਂ ਲਵਾਰਿਸ ਲਾਸ਼ਾਂ ਸੀ ਜਾਂ ਹੁਣ ਵੀ ਕੋਈ ਲਵਾਰਿਸ ਲਾਸ਼ ਵਗੈਰਾ ਹੁੰਦੀ ਆ, ਉਹਦਾ ਇਹ ਉਹਨੂੰ ਕਿਰਿਆਕਰਮ ਵਗੈਰਾ ਸਾਰਾ ਕਰਦੇ ਆ। ਤੇ ਮੈਂ ਮਤਲਬ ਬਹੁਤ ਧੰਨਵਾਦੀ ਆ ਇਹਨਾਂ ਵਰਗੀਆਂ ਸੰਸਥਾਵਾਂ ਨੂੰ, ਹੋਰਾਂ ਨੂੰ ਵੀ, ਲੋਕਾਂ ਨੂੰ ਇਹਨਾਂ ਨਾਲ ਜੁੜਨਾ ਚਾਹੀਦਾ। ਅਸੀਂ ਅੱਜ ਦੇ ਟਾਈਮ ਦੇ ਵਿੱਚ ਆਪਣੇ ਕੰਮ ਇੰਨੇ ਹੁੰਦੇ ਆ ਵੀ ਸਾਡੇ ਕੋਲੋਂ ਆਪਣੇ ਕੰਮਾਂ ਤੋਂ ਇਲਾਵਾ ਹੀ ਕਿਤੇ ਟਾਈਮ ਨਹੀਂ ਹੁੰਦਾ। ਬਹੁਤ ਘੱਟ ਲੋਕ ਆ ਜਿਹੜੇ ਆਪਣੇ ਨਿੱਜੀ ਕੰਮਾਂ ਨੂੰ ਨਿੱਜੀ ਸਵਾਰਥ ਤੋਂ ਉੱਤੇ ਉੱਠ ਕੇ ਵੀ ਕੰਮ ਕਰਦੇ ਆ। ਤੇ ਇਹਨਾਂ ਤੋਂ ਸਾਨੂੰ ਸਾਰੇ ਸਮਾਜ ਨੂੰ ਬਹੁਤ ਪ੍ਰੇਰਨਾ ਲੈਣੀ ਚਾਹੀਦੀ ਹੈ ਜੀ। ਤੇ ਮੈਂ ਬਹੁਤ ਧੰਨਵਾਦੀ ਹਾਂ ਇਸ ਸੰਸਥਾ ਦਾ ਜੀ।
ਸਾਡੀ ਸੰਸਥਾ ਵੱਲੋਂ ਚਲਾਏ ਜਾ ਰਹੇ ਜਨ ਕਲਿਆਣ ਦੇ ਕੰਮਾਂ ਦੇ ਵਿੱਚ ਅੱਜ ਸਟੇਸ਼ਨ ਤੇ ਅਸੀਂ ਜਿਹੜਾ ਇੱਕ ਆਰਓ ਲਗਾਇਆ ਹੋਇਆ ਹੈ।
ਤੇ ਉਹਨੂੰ ਦੇਖਣ ਵਾਸਤੇ ਅੱਜ ਤਹਿਸੀਲਦਾਰ ਮੁਕੇਰੀਆਂ ਸ਼੍ਰੀ ਮਨੀਸ਼ ਕੁਮਾਰ ਜੀ ਅੱਜ ਉਚੇਚੇ ਤੌਰ ਤੇ ਉਹਨਾਂ ਨੂੰ ਦੇਖਣ ਵਾਸਤੇ ਆਪਣਾ ਕੀਮਤੀ ਟਾਈਮ ਕੱਢ ਕੇ ਪਹੁੰਚੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਤੇ ਉਹਨਾਂ ਦਾਨਵੀਰਾਂ ਦਾ ਵੀ ਅਸੀਂ ਧੰਨਵਾਦੀ ਹਾਂ ਜਿਨ੍ਹਾਂ ਦੇ ਘਰ ਸਦਕਾ ਜਿਹੜੇ ਸਾਰੇ ਕੰਮ ਆਪਾਂ ਇਹ ਕਰ ਰਹੇ ਹਾਂ। ਅੱਗੇ ਤੋਂ ਵੀ ਆਸ ਕਰਦੇ ਹਾਂ ਕਿ ਸਾਡੇ ਨਾਲ ਸਾਰੇ ਹੀ ਜਿੰਨੇ ਵੀ ਦਾਨਵੀਰ ਹੈਗੇ ਆ, ਸਾਰੇ ਸਹਿਯੋਗ ਕਰਦੇ ਰਹਿਣਗੇ ਤਾਂ ਕਿ ਅਸੀਂ ਜਿਹੜਾ ਇਹ ਕੰਮ ਹੈ ਇਹਨੂੰ ਅਸੀਂ ਅੱਗੇ ਤੋਂ ਅੱਗੇ ਲੈ ਕੇ ਜਾਈਏ।